ਲੁਧਿਆਣਾ ਦੇ ਭਾਮੀਆਂ ਰੋਡ ਦੇ ਨੇੜੇ ਹੁੰਦਲ ਚੌਕ ਦੇ ਵਿੱਚ ਪੈਸੇ ਉਧਾਰ ਦਾ ਕਾਰੋਬਾਰ ਕਰ ਰਹੇ ਪੰਜ ਭਰਾਵਾਂ ਦੇ ਕਰੀਬ 10 ਤੋਂ 12 ਵਿਅਕਤੀਆਂ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ। ਸੜਕ ਤੇ ਮੋਟਰਸਾਈਕਲ ਪਾਰਕ ਕਰਨ ਨੂੰ ਲੈ ਕੇ ਦੋਵਾਂ ਧਿਰਾਂ ਦੇ ਵਿੱਚ ਝਗੜਾ ਹੋ ਗਿਆ। ਲੜਾਈ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਹਮਲੇ ਦੇ ਵਿੱਚ ਕਰੀਬ 5 ਲੋਕ ਜ਼ਖਮੀ ਹੋ ਗਏ ਨੇ। ਉਸ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਲਿਆਂਦਾ ਗਿਆ। ਜ਼ਖਮੀ ਨੌਜਵਾਨ ਦੀ ਹਾਲਤ ਵਿਗੜਦੀ ਦੇਖ ਕੇ ਉਸ ਨੂੰ ਸੀਐਮਸੀ ਹਸਪਤਾਲ ਭੇਜ ਦਿੱਤਾ ਗਿਆ ਹੈ। ਜ਼ਖਮੀਆਂ ਦੀ ਪਹਿਚਾਣ ਤਾਜਪੁਰ ਰੋਡ ਨਿਵਾਸੀ ਦੇ ਵਜੋਂ ਹੋਈ ਹੈ।
ਉਹ ਜਿਹੜੀ ਲੜਾਈ ਹੋਈ ਹੈ 4 ਵਜੇ ਦੇ ਕਰੀਬ ਹੋਈ ਹੈ, ਰਾਤੀ ਤਾਂ ਨਹੀਂ ਹੋਈ ਹੈ, 4 ਵਜੇ ਦੇ ਕਰੀਬ ਹੋਈ ਹੈ ਕੱਲ। ਵੱਡੇ ਭਾਈ ਜਿਹੜਾ ਈਦ ਦਾ ਕੱਪੜਾ ਸਵਾਉਣ ਵਾਸਤੇ ਆ ਗਲੀ ਦੇ ਵਿੱਚ ਜਿੱਥੇ ਦੁਕਾਨ ਹੈਗੀ ਉਸੇ ਗਲੀ ਦੇ ਵਿੱਚ ਟੇਲਰ ਹੈ, ਉਹਦੇ ਕੋਲ ਜਾ ਰਹੇ ਸੀ ਕੱਪੜਾ ਸਵਾਉਣ ਵਾਸਤੇ ਤੇ ਉੱਥੇ ਅੱਗੇ ਟਾਟਾ 407 ਵਾਲਾ ਆ ਰਿਹਾ ਹੋਣਾ, ਉੱਥੇ ਖੜਾ ਹੋਣਾ ਤੇ ਉਹਨੇ ਲੰਘਣਾ ਹੋਣਾ ਤੇ ਅੱਗੇ ਰਸ਼ ਸੀਗਾ। ਉਹਨੇ ਭਾਈ ਨੇ ਕਿਹਾ, ਉਹਨੇ ਹਾਰਨ ਮਾਰਨੇ ਸ਼ੁਰੂ ਕਰਤੇ। ਅਸੀਂ ਕਿਹਾ ਰੁਕ ਜਾ ਇੱਕ ਮਿੰਟ, ਉਹ ਅੱਗੇ ਖਾਲੀ ਹੋ ਜਾਂਦਾ ਤਾਂ ਫਿਰ ਉਸ ਤੋਂ ਬਾਅਦ ਲੰਘ ਜੀ। ਤੇ ਉਸ ਤੋਂ ਬਾਅਦ ਇੰਨੀ ਕੁ ਗੱਲ ਹੋਈ, ਉਹਨੇ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਤਿੰਨ ਬੰਦੇ ਸੀਗੇ ਉਸ ਗੱਡੀ ਦੇ ਵਿੱਚ ਤੇ ਉਹ ਤਿੰਨੇ ਉਤਰ ਆਏ ਭਾਈ ਦੇ ਉੱਤੇ ਹਮਲਾ ਕਰਨ ਦੇ ਨੀਅਤ ਨਾਲ। ਤੇ ਉਸ ਤੋਂ ਬਾਅਦ ਇੰਨੀ ਕੁ ਗੱਲ ਹੋਈ, ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਵੀ ਕੋਈ ਗੱਲ ਨਹੀਂ, ਤੁਸੀਂ 2 ਮਿੰਟ ਰੁਕ ਜਾਓ। ਅਸੀਂ ਤਾਂ ਅੰਦਾਜ਼ਾ ਵੀ ਨਹੀਂ ਲਗਾ ਸਕਦੇ ਸੀ ਵੀ ਇਸ ਤਰੀਕੇ ਨਾਲ ਇਹ ਹਥਿਆਰ ਲੈਸ ਹੋ ਕੇ ਆ ਜਾਣਗੇ। ਇਹ ਸ਼ੌਪਕੀਪਰ ਬੰਦੇ ਆ, ਆਰਾਮ ਨਾਲ ਬੈਠੇ ਸੀਗੇ। ਇੰਨੇ 'ਚ ਉਹ ਦੁਕਾਨਾਂ ਦੇ ਵਿੱਚ ਵੜ ਕੇ ਘੱਟੋ ਘੱਟ 15-20 ਬੰਦੇ ਸੀਗੇ, ਹਥਿਆਰ, ਕਿਰਪਾਨ, ਦਾਤ, ਗੰਡਾਸੇ ਵਗੈਰਾ ਲੈ ਕੇ ਸਾਰਿਆਂ ਦੇ ਮਾਰੇ ਆ ਇਹਨਾਂ ਨੇ। ਸਾਡੇ ਕੋਲ ਤਾਂ ਅਸੀਂ ਲੜਨ ਦੇ ਮੂਡ ਦੇ ਵਿੱਚ ਵੀ ਨਹੀਂ ਸੀਗੇ, ਨਾ ਕਦੀ ਲੜੇ ਆ ਕਿ ਵੀ ਅਸੀਂ ਸੋਚੀ ਕਿ ਵੀ ਹਾਂ ਕੋਈ ਗੱਲ ਹੈਗੀ ਹੈ।
ਮਸਲਾ ਹੁੰਦਾ ਵੀ ਚਲੋ ਜੇ ਇਹਨਾਂ ਨੇ ਕਿਸੇ ਨੇ ਕੋਈ ਮਾਰਿਆ ਹੁੰਦਾ, ਅਸੀਂ ਕਹਿ ਵੀ ਦਿੰਦੇ ਵੀ ਯਾਰ ਇਹਨਾਂ ਨੇ ਪਹਿਲਾਂ ਮਾਰਿਆ ਸੀ। ਇਹਨਾਂ ਨੇ ਤਾਂ ਹੱਥ ਵੀ ਨਹੀਂ ਲਾਇਆ, ਕਿਉਂਕਿ ਇਹ ਭਰਾ ਜਿਹੜੇ ਚਾਰ ਆ, ਚਾਰਾਂ ਦੀ ਅਲੱਗ-ਅਲੱਗ ਦੁਕਾਨ ਆ ਪੰਜਾਂ ਦੀ। ਇੱਕ ਚੁੰਗੀ ਤੇ ਹੁੰਦਾ, ਇੱਕ ਇੱਧਰ ਹੁੰਦਾ, ਇੱਕ ਆਹ ਨਾਲ ਵਾਲੀ ਸ਼ੋਪ ਤੇ। ਹੁਣ ਇੱਕ ਜਣਾ ਉੱਥੇ ਬੈਠਾ, ਚਲੋ ਇੱਕ ਨਾਲ ਮਸਲਾ ਹੋਇਆ, ਫਿਰ 20-25 ਜਣੇ ਇਕੱਠੇ ਹੋ ਕੇ ਆ ਕੇ ਸਿੱਧਾ ਤਲਵਾਰਾਂ ਨਾਲ ਹਮਲਾ ਕਰਨਾ, ਇਹ ਜਾਂ ਤਾਂ ਉਹਨਾਂ ਦੇ ਮਨ ਦੇ ਵਿੱਚ ਕੋਈ ਨਾ ਕੋਈ ਕਿਸੇ ਦੇ ਕਿਸੇ ਪਾਸਿਓਂ ਕੋਈ ਖੁੰਦਕ ਭਰੀ ਸੀ ਜਾਂ ਕੀ ਸੀ ਕੀ ਨਹੀਂ, ਕੋਈ ਨਾ ਕੋਈ ਤਾਂ ਗੱਲ ਨਿਕਲੂਗੀ। ਨਹੀਂ ਹੋਈ, ਇਹ ਹਮਲਾ ਕਰਨ ਦਾ ਕੋਈ ਮਤਲਬ ਤੁਕ ਬਣਿਆ ਨਹੀਂ ਸੀਗਾ ਜਿਹੜਾ ਇਹਨਾਂ ਤੇ ਹਮਲਾ ਹੋਇਆ। ਰਹੀ ਗੱਲ ਦੂਜੀ, ਅਸੀਂ ਇਹ ਵੀ ਕਹਿਣਾ ਚਾਹੁੰਦੇ ਆ ਤੁਹਾਡੇ ਮੀਡੀਆ ਰਾਹੀਂ ਵੀ ਜਿਹੜੇ ਵੀ ਫੈਕਟਰੀ ਵਾਲੇ ਆ, ਕੋਈ ਇਹਨਾਂ ਨੂੰ ਵੇਸਟ ਦਾ ਕੰਮ ਦਿੰਦੇ ਆ, ਇਹਨਾਂ ਦੇ ਆਈਡੀ ਪ੍ਰੂਫ, ਇਹਨਾਂ ਦਾ ਕੋਈ ਘਰ-ਬਾਰ ਇਹਨਾਂ ਨੂੰ ਪਤਾ ਹੋਣਾ ਚਾਹੀਦਾ। ਹੁਣ ਉਹ ਬੰਦੇ ਆ ਕੇ ਉਰੇ ਕੱਲ ਮੰਨ ਲਓ ਵੀ ਇਹਨਾਂ ਦੇ ਵਿੱਚ ਇਹਨਾਂ ਦਾ ਭਰਾ ਸੀਰੀਅਸ ਆ, ਕਿਸੇ ਨੂੰ ਵੱਧ ਘੱਟ ਗੱਲ ਹੀ ਹੋ ਗਈ, ਕੌਣ ਜ਼ਿੰਮੇਦਾਰ? ਉਹ ਕਹਿੰਦੇ ਸਾਨੂੰ ਤਾਂ ਇਹਨਾਂ ਦੇ ਪਤਾ ਹੀ ਨਹੀਂ, ਯੋਧਾ ਬਸਤੀ ਤੋਂ ਹੁੰਦੇ, ਅਸੀਂ ਵੇਸਟ ਚੁਕਾਉਂਦੇ ਆ। ਔਰ ਆਪਾਂ ਕੰਮ ਕਰਦੇ ਆ, ਆਪਾਂ ਨੂੰ ਹਲੇ ਦਾ ਕੁਝ ਵੀ ਨਹੀਂ ਬੈਕਗ੍ਰਾਉਂਡ ਪਤਾ, ਆਪਾਂ ਅਗਲੇ ਨੂੰ ਮਾਲ ਵੇਚ ਰਹੇ ਆ। ਇਹ ਵੀ ਪਤਾ ਹੋਣਾ ਚਾਹੀਦਾ ਕਿਤੇ ਨਾ ਕਿਤੇ ਵੀ। ਦੇਖੋ ਹਰ ਚੀਜ਼ ਦੇ ਜੇ ਆਪਾਂ ਨਹੀਂ ਇਹ ਚੀਜ਼ਾਂ ਦਾ ਧਿਆਨ ਰੱਖਾਂਗੇ ਤਾਂ ਅੱਜ ਇਹਨਾਂ ਨਾਲ ਹੋਇਆ, ਕੱਲ ਨੂੰ ਕਿਸੇ ਹੋਰ ਨਾਲ ਵੀ ਹੋਊ। ਦੂਜੀ ਗੱਲ ਆ, ਜੋ ਵੀ ਆ ਉਹਨਾਂ ਨੇ ਸੱਟਾਂ ਮਾਰੀ ਇਹਨਾਂ ਨੇ ਬਹੁਤ ਗਲਤ, ਠੀਕ ਆ, ਹਰੇਕ ਭਰਾ ਦੇ ਅੰਨ੍ਹੇਵਾਹ ਮਾਰ ਕੇ ਇਹਨਾਂ ਦਾ ਨੁਕਸਾਨ ਕਰਿਆ ਵਾ। ਇਹ ਤੇ ਅਸੀਂ ਜਮਾਲਪੁਰ ਥਾਣੇ ਵੀ ਗੱਲ ਹੋਈ ਸੀਗੀ ਤੇ ਪੁਲਿਸ ਤੇ ਵੀ ਸਾਨੂੰ ਵਿਸ਼ਵਾਸ ਆ ਵੀ ਇਹਨਾਂ ਤੇ ਹਮਲਾ ਅੱਗੇ ਤੋਂ ਏਦਾਂ ਦਾ ਕੋਈ ਵੀ ਕੰਮ ਨਹੀਂ ਹੋਣਾ ਚਾਹੀਦਾ। ਜਿਹੜਾ ਇਹਨਾਂ ਤੇ ਹਮਲਾ ਹੋਇਆ ਬਹੁਤ ਗਲਤ ਹੋਇਆ, ਠੀਕ ਆ। ਸਾਡੀ ਮਾਰਕੀਟ ਨੂੰ ਵੀ ਇੱਕ ਵਾਰ ਰੱਖ ਕੇ ਸਾਰਿਆਂ ਨੂੰ ਇਸ ਟਾਈਮ ਇਹਨਾਂ ਦੇ।